ਇਸ ਤਰ੍ਹਾਂ ਦੇ ਹਾਲਾਤ ਹੈ ਹਜੇ। ਜਿੰਨੇ ਇੱਥੇ ਬੈਠੇ, ਇਹਨਾਂ ਚੋਂ ਪੰਜਾਂ ਚਾਰਾਂ ਨੂੰ ਧਮਕੀਆਂ ਆਈ ਜਾਂਦੀਆਂ ਤੇ ਗੈਂਗਸਟਰ ਲੜ ਰਿਹਾ ਇਲੈਕਸ਼ਨ। ਘਰ ਵਾਲੀ ਨੂੰ ਕਿਉਂ ਨਹੀਂ ਟਿਕਟ ਦਿੱਤੀ ਉਹਨਾਂ ਨੇ? ਉਹਦੇ ਤੇ ਸਿੱਧਾ ਸਿੱਧਾ ਕਹਿਣਗੇ ਲੋਕ ਵੀ ਗੈਂਗਸਟਰ ਦੀ ਘਰ ਵਾਲੀ ਹੈ। ਫਿਰ ਸੱਸ ਭਾਲ ਕੇ ਮਜੀਠਿਓਂ ਲਿਆਂਦੀ ਅਕਾਲੀ ਦਲ ਵਾਲਿਆਂ ਨੇ, ਕਹਿੰਦੇ ਧਰਮੀ ਫੌਜੀ ਦੀ ਬਹੂ ਹੈ। ਹੁਣ ਧਰਮੀ ਫੌਜੀ ਵਿਖਾਓ ਸਾਨੂੰ ਕਿੱਥੇ ਹੈ। ਤੇ ਹੌਲੀ ਹੌਲੀ ਇਹ ਸਾਡੇ MLA ਤੇ ਤੇ ਐਮਪੀਆਂ ਤੇ ਵੀ ਕਬਜ਼ਾ ਕਰ ਲੈਣਗੇ। ਲੋਕ ਡਰਦਿਆਂ ਨੇ ਬੋਲਣਾ ਨਹੀਂ। ਤੁਹਾਨੂੰ ਪਤਾ ਹੈ, ਕਿਸੇ ਕੈਂਡੀਡੇਟ ਦਾ ਪਿੰਡ ਹੋਵੇ, ਉੱਥੇ ਸਾਰੇ ਜਾ ਕੇ ਵੋਟਾਂ ਮੰਗਦੇ ਆ। ਮੰਗਦੇ ਆ ਕਿ ਨਹੀਂ ਮੰਗਦੇ? ਬੋਲੋ ਜੀ। ਲੇਕਿਨ ਜਿਹੜਾ ਗੈਂਗਸਟਰ ਦਾ ਪਿੰਡ ਹੈ ਇੱਥੇ ਅੰਮ੍ਰਿਤ ਬਾਠ ਦਾ, ਉੱਥੇ ਕੋਈ ਵੜ ਨਹੀਂ ਸਕਦਾ। ਪਿੰਡ ਵਾਲੇ ਡਰਦੇ ਆ ਵੀ ਸਾਡੇ ਨਾ ਆਇਓ, ਜੇ ਕਿਸੇ ਨੇ ਝੰਡਾ ਲਾਤਾ ਸਾਡਾ ਬੇੜਾ ਗਰਕ ਹੋ ਜੂ। ਤੁਹਾਡੇ ਵੀ ਬਣਿਆ ਲਓ ਗੈਂਗਸਟਰ ਤਾਂ ਪਿੰਡ 'ਚ ਕੋਈ ਨਾ ਕੋਈ। ਕਿਉਂ ਗੈਂਗਸਟਰ ਕਿਵੇਂ ਬਣਦੇ ਆ? ਵਿਹਲੇ, ਨਸ਼ੇੜੀ, ਸੌਖਾ ਪੈਸਾ ਹੈ, ਨਾ ਗੋਹਾ ਕੂੜਾ ਕਰਨ ਦੀ ਲੋੜ ਹੈ, ਨਾ ਪੱਠੇ ਵੱਢਣ ਦੀ ਲੋੜ ਹੈ, ਨਾ ਝੋਨਾ ਲਾਉਣ ਦੀ ਲੋੜ ਹੈ, ਨਾ ਦੁਕਾਨ ਤੇ ਲੱਗਣ ਦੀ ਲੋੜ ਹੈ। ਇੱਕ ਪਿਸਤੌਲ ਖਰੀਦਣਾ ਹੈ, ਇੱਕ ਛੁਰੀ ਖਰੀਦਣੀ ਹੈ, ਰਾਤ ਨੂੰ ਅਗਲੇ ਦੀ ਗੱਲ ਨਾਲ ਲਾ ਲੈਣੀ ਹੈ। ਲਿਆ ਵੀ ਵੀਹ ਹਜ਼ਾਰ, ਲਿਆ ਵੀ ਪੱਚੀ ਹਜ਼ਾਰ, ਕਾਂਟੇ ਲਾ ਲੈਣੇ। ਸਾਡੇ ਕੋਲੇ ਮੁੰਡੇ ਵਿਚਾਰੇ ਵਿਹਲੇ ਤੁਰੇ ਫਿਰਦੇ ਐ, ਬੜੇ ਨਸ਼ਾ ਖਾਣ ਵਾਲੇ ਐ। ਇਹ ਹਰੇਕ ਨਾਲ ਹੋਣੀ। ਤੁਸੀਂ ਸੈਰ ਕਰਕੇ ਤਾਂ ਵਿਖਾਇਓ ਆਪਦੀ ਗਲੀ 'ਚ ਕਾਂਟੇ ਪਾ ਕੇ। ਉਹ ਬੀਬੀ ਵਿਖਾਉਂਦੀ ਹੈ ਵੀ ਇਹ ਤਾਂ ਪਾਏ ਹੀ ਨਹੀਂ ਭਾਈ। ਆ ਪਾਏਂਗੀ ਤਾਂ ਨਾਲੇ ਭੈਣੇ ਮੇਰੀਏ ਕਾਂਟੇ ਲਵਾ ਲੇਂਗੀ ਤੇ ਨਾਲੇ ਕੰਨ ਤੜਾ ਲੇਂਗੀ। ਹਾਂ ਰਮਨ, ਮੈਨੂੰ ਪਤਾ ਰਮਨ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਇਹ ਹਾਲਾਤ ਨੇ ਪੰਜਾਬ ਦੇ, ਬਚਣਾ ਹੁਣ ਤੁਸੀਂ ਲੋਕਾਂ ਨੇ। ਆ ਵਾਰਿਸ ਪੰਜਾਬ ਹੈ ਜਿਹੜਾ ਆ ਹੁਣ ਮਿਲੇ ਸੀ ਰਾਹ ਚ ਆਉਂਦੇ, ਕਹਿੰਦੇ ਅੰਮ੍ਰਿਤਪਾਲ ਦੀ ਪਾਰਟੀ ਹੈ। ਮੈਨੂੰ ਇਹ ਗੱਲ ਦੱਸੋ, ਤੁਸੀਂ ਸਿੱਖ ਹੋ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਮੰਨਦਾ ਨਹੀਂ। ਆ ਵੇਖ ਲਓ, ਕੋਈ ਨਗ, ਧਾਗਾ, ਤਵੀਤ ਨਾ। ਹਾਂ, ਮੈਂ ਦੂਜੇ ਧਰਮਾਂ ਦਾ ਵੀ ਸਤਿਕਾਰ ਕਰਦਾ ਰਮਨ ਜੀ, ਚਾਹੇ ਮੰਦਰ ਹੈ, ਚਾਹੇ ਮਸਜਿਦ ਹੈ, ਹਰ ਚਾਹੇ ਗਰੀਬ ਬੰਦਾ ਹੈ। ਦਮਦਮੀ ਟਕਸਾਲ ਸੀਗੀ ਸਾਡੇ ਅੰਮ੍ਰਿਤਸਰ ਸਾਹਿਬ, ਉਹਨਾਂ ਦੇ ਮੁਖੀ ਹੁੰਦੇ ਆ ਜਿਹੜੇ ਪ੍ਰਚਾਰ ਕਰਦੇ ਸਿੱਖੀ ਦਾ, ਗੁਰਮਤ ਦਾ, ਸਿੱਖ ਸਿਧਾਂਤਾਂ ਦੇ ਲਈ ਲੜਦੇ ਆ, ਸਿੱਖ ਮੁੱਦਿਆਂ ਤੇ ਲੜਦੇ ਆ। ਪਰ ਉਹਨਾਂ ਦਾ ਬੰਦਾ ਕੋਈ ਰਾਜਨੀਤੀ 'ਚ ਨਹੀਂ ਆਇਆ। ਕਿ ਆਇਆ? ਬੋਲੋ। ਆ ਬਾਬਾ ਧੂਮਾ ਜੀ ਆ ਹੁਣ ਦਮਦਮੀ ਟਕਸਾਲ ਦੇ ਆਗੂ, ਮੈਂ ਤਾਂ ਵੇਖਿਆ ਨਹੀਂ ਵੀ ਉਹ MLA ਦਾ ਇਲੈਕਸ਼ਨ ਲੜਨ ਲੱਗ ਪਏ। ਬੋਲੋ ਜੀ।
ਅੰਮ੍ਰਿਤਪਾਲ ਤਾਂ ਪੈਂਤੀ ਸਾਲ ਦੁਬਈ ਲਾ ਕੇ ਹੁਣ ਆ ਗਿਆ, ਹੁਣ ਰਾਜਨੇਤਾ ਬਣਨਾ ਚਾਹੁੰਦਾ ਹੈ। ਉਹਨੂੰ ਫਿਰ ਇਹ ਨਾ ਕਰੋ ਵੀ ਸਿੱਖੀ ਦਾ ਫਰਮਾਨ ਆ ਗਿਆ, ਉਹ ਸਾਡੇ ਵਰਗਾ ਹੀ ਲੀਡਰ ਬਣ ਗਿਆ ਕਿ ਉਹਨੇ ਪਾਰਟੀ ਬਣਾ ਲਈ ਹੈ, ਸਾਡੇ ਤੇ ਉਹਦੇ 'ਚ ਕੋਈ ਫਰਕ ਨਹੀਂ। ਪ੍ਰਚਾਰ ਕਰੋ ਗੁਰਮਤਿ ਦਾ, ਫਿਰ ਤੁਸੀਂ ਪੋਲਿਟਿਕਸ ਦੀ ਲੀਡਰੀ ਦੀ ਗੱਲ ਨਾ ਕਰੋ। ਨਸ਼ਾ ਜਿਹੜਾ ਛਡਾਉਣਾ ਹੈ, ਸਿੱਖੀ ਦਾ ਪ੍ਰਚਾਰ ਕਰਕੇ ਵੀ, ਅੰਮ੍ਰਿਤ ਛਕਾ ਕੇ ਵੀ ਛਡਾਇਆ ਜਾ ਸਕਦਾ ਹੈ ਕਿ ਮੁੱਖ ਮੰਤਰੀ ਬਣ ਕੇ ਹੀ ਛੁੱਟੂਗਾ? ਪਹਿਲਾਂ ਵਾਲਿਆਂ ਨੇ ਤਾਂ ਕਿਸੇ ਨੇ ਛਡਾਇਆ ਨਹੀਂ, ਜਿਹੜੇ ਇਹ ਤੋਂ ਪਹਿਲਾਂ ਬਣੇ ਸਾਰੇ। ਸੋ ਇਹਨਾਂ ਗੱਲਾਂ ਤੇ ਗੌਰ ਫਰਮਾਓ। ਤੇ ਬੀਜੇਪੀ ਨੂੰ ਤੁਸੀਂ ਜਾਣਦੇ ਹੋ, ਸਾਢੇ ਸੱਤ ਸੌ ਸਾਡਾ ਕਿਸਾਨ ਬਾਰਡਰ ਤੇ ਮਾਰਿਆ, ਐਮਐਸਪੀ ਲੈਣ ਗਿਆ, ਗਰੰਟੀ ਐਮਐਸਪੀ ਦਾ ਕਾਂਗਰਸ ਨੇ ਉੱਨੀ ਸੌ ਸਤਾਹਠ ਚ ਦਿੱਤੀ। ਸਰਦਾਰ ਸਾਹਿਬ, ਤੁਹਾਡੀ ਕਣਕ ਤੇ ਝੋਨਾ ਕਾਂਗਰਸ ਪਾਰਟੀ ਨੇ ਸਰਕਾਰੀ ਖਰੀਦ ਦਾ ਕਾਨੂੰਨ ਬਣਾਇਆ ਸੀ, ਇਹ ਕਾਂਗਰਸ ਨੇ ਦਿੱਤੀ ਹੈ। ਇਹ ਤਾਂ ਤੋੜਨ ਨੂੰ ਫਿਰਦਾ ਮੋਦੀ। ਤੇ ਹੁਣ ਮੈਨੂੰ ਦੱਸੋ, ਕਈ ਫਿਰਦੇ ਇੱਥੇ ਮੋਦੀ ਵਾਲੇ, ਮੋਦੀ ਨੂੰ ਆ ਇੰਨੇ ਬੰਦੇ ਬੈਠੇ ਆ, ਮੋਦੀ ਨੇ ਬਈ ਤੁਹਾਨੂੰ ਕੀ ਦਿੱਤਾ ਹੈ? ਮੋਦੀ ਬਾਰਾਂ ਸਾਲਾਂ ਦਾ ਪ੍ਰਧਾਨ ਮੰਤਰੀ ਹੈ, ਕਿਹੜੀ ਕਿਹੜੀ ਮੇਰੀ ਬੇਬੇ ਦੇ ਖਾਤੇ 'ਚ ਮੋਦੀ ਦੇ ਪੈਸੇ ਆਏ? ਮਾੜਾ ਹੱਥ ਖੜਾ ਕਰਿਓ। ਕਿਹਦੀ ਕਿਹਦਾ ਮੁੰਡਾ ਲਾਤਾ? ਪਹਿਲਾਂ ਫੌਜ 'ਚ ਭਰਤੀ ਹੋ ਜਾਂਦੇ ਸੀ ਲੋਕ, ਹੁਣ ਉਹ ਵੀ ਅਗਨੀਵੀਰ ਕਰਤੀ ਮੋਦੀ ਨੇ, ਮਰ ਜਾਣੇ ਨੇ, ਉਹ ਵੀ ਕੰਮ ਖਰਾਬ ਕਰਤਾ। ਬੋਲੋ, ਲੱਖ ਬੰਦਾ ਖਾਲੀ ਪਈ ਹੈ ਫੌਜ ਦੀ ਭਰਤੀ। ਉਹ ਸਰਦਾਰ ਸਾਹਿਬ, ਕਾਂਗਰਸ ਦਾ ਰਾਜ ਹੁੰਦਾ ਸੀ, ਗਿਆਨੀ ਜੈਲ ਸਿੰਘ ਦੇਸ਼ ਦਾ ਰਾਸ਼ਟਰਪਤੀ ਹੁੰਦਾ ਸੀ, ਇੱਕ ਗੁਰਦੁਆਰੇ ਦੇ ਪਾਠ ਕਰਨ ਵਾਲਾ ਬੰਦਾ ਪੱਗ ਵਾਲਾ। ਅੱਜ ਪੰਜਾਬ ਦਾ ਕੋਈ ਪੱਗ ਵਾਲਾ ਬੰਦਾ ਨਹੀਂ ਹੈ। ਓਏ ਤਰਨ ਤਾਰਨ ਦੇ ਸਰਦਾਰੋ, ਬੂਟਾ ਸਿੰਘ ਰੰਗਰੇਟਾ ਗੁਰੂ ਕਾ ਬੇਟਾ ਮਜਬੀ ਸਿੰਘ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ, ਪੱਠੇ ਪਾਉਣ ਵਾਲਾ ਬੰਦਾ ਕਾਂਗਰਸ ਪਾਰਟੀ ਨੇ। ਸਾਧ ਸੰਗਤ ਜੀ, ਮਨਮੋਹਨ ਸਿੰਘ ਖੰਭੇ ਥੱਲੇ ਬਹਿ ਕੇ ਪੜ੍ਹਾਈ ਕਰਦਾ ਸੀ ਪੱਗ ਵਾਲਾ, ਦਸ ਸਾਲ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਪਚੱਤਰ ਸਾਲਾਂ 'ਚ ਕਦੇ ਫੌਜਾਂ ਦਾ ਜਰਨੈਲ ਪੱਗ ਵਾਲਾ ਨਹੀਂ ਬਣਨ ਦਿੱਤਾ ਸਰਕਾਰਾਂ ਨੇ। ਕਾਂਗਰਸ ਪਾਰਟੀ ਨੇ, ਮਨਮੋਹਨ ਸਿੰਘ ਨੇ ਦੋ ਪੱਗ ਵਾਲੇ ਜਰਨੈਲਾਂ ਨੂੰ ਫੌਜਾਂ ਦਾ ਜਰਨੈਲ ਬਣਾਇਆ, ਜਨਰਲ ਜੇ ਜੇ ਸਿੰਘ ਤੇ ਵਿਕਰਮ ਸਿੰਘ। ਸਾਧ ਸੰਗਤ, ਅੱਜ ਬਾਰਾਂ ਸਾਲ ਹੋ ਗਏ ਨਰਿੰਦਰ ਮੋਦੀ ਹੈ, ਇੱਕ ਪੱਗ ਵਾਲਾ ਸਰਦਾਰ ਪੰਜਾਬ ਦਾ ਹਿੰਦੁਸਤਾਨ ਦੀ ਸਰਕਾਰ 'ਚ ਨਹੀਂ ਹੈ ਇੱਕ ਵੀ।
ਸਤਾਰਾਂ ਦੇ ਵਿੱਚ, ਬਾਈ ਦੇ ਵਿੱਚ ਇਹਦਾ ਨਾਅਰਾ ਸੀ ਕਿ ਨਸ਼ਾ ਤਾਂ ਮੁੱਕੇਗਾ ਤੇ ਰਣਬੀਰ ਸਿੰਘ ਮੁੱਕੇਗਾ, ਤੇ ਅੱਜ ਉਹੀ ਰਣਬੀਰ ਸਿੰਘ ਭਗਵੰਤ ਮਾਨ ਜੀ ਤੁਸੀਂ ਕੈਂਡੀਡੇਟ ਬਣਾਤਾ ਲਿਆ, ਤਾਂ ਕਿਸ ਕਿਸਮ ਦੀ ਜਮਾਤ ਹੈ? ਮੈਂ ਕੇਜਰੀਵਾਲ ਸਾਹਿਬ ਨੂੰ ਕਿੰਨੀ ਵਾਰ ਪੁੱਛਿਆ, ਕੇਜਰੀਵਾਲ ਜੀ ਇੱਕ ਜਵਾਬ ਤੇ ਦਿਓ, ਉਹ ਤੁਸੀਂ ਪੰਜਾਬ ਨਸ਼ਾ ਮੁਕਤ ਕਿਸ ਤਰ੍ਹਾਂ ਕਰਨਾ ਹੈ? ਅਜੇ ਤੱਕ ਤੇ ਮੁੱਖ ਮੰਤਰੀ ਨਸ਼ਾ ਮੁਕਤ ਨਹੀਂ ਹੋ ਸਕਿਆ ਤੁਹਾਡੇ।
ਦੁਪਹਿਰ ਦੇ ਦੋ ਵਜੇ ਤੇ ਸਿਰ ਸੁੱਟ ਦਿੰਦਾ। ਇੱਥੋਂ ਨਸ਼ਾ ਮੁਕਤ ਕੀ ਹੋਣਾ? ਇਸ ਪੁਲਿਸ ਨੂੰ ਕੰਟਰੋਲ ਕੌਣ ਕਰੇਗਾ? ਵੱਡੇ ਪੈਮਾਨੇ ਤੇ ਜਿੰਨੀ ਗੁੰਡਾਗਰਦੀ ਹੋ ਰਹੀ ਆ, ਗੈਂਗਸਟਰ ਦਾ, ਨਸ਼ੇ ਦਾ ਪ੍ਰਮਾਣ, ਗੁੰਡਾਗਰਦੀ, ਲੁੱਟ ਖਸੁੱਟ, ਇਹ ਸਾਰੀ ਜਿਹੜੀ ਇੱਥੋਂ ਦੀ ਪੁਲਿਸ ਹੈ ਪੰਜਾਬ, ਇਹ ਇਹਨਾਂ ਦੀ ਦੇਖ ਰੇਖ ਚ ਹੋ ਰਹੀ। ਤੁਸੀਂ ਸੋਚ ਸਕਦੇ ਹੋ ਕਿ ਲਾਰੈਂਸ ਬਿਸ਼ਨੋਈ ਮੋਹਾਲੀ ਤਰੀਕ ਤੇ ਆਏ, ਇਹਨਾਂ ਦਾ ਜਿਹੜਾ ਸਾਰਿਆਂ ਨਾਲੋਂ ਟੌਪ ਦਾ ਇੱਕ ਐਸਪੀ ਸੀ ਐਂਟੀ ਗੈਂਗਸਟਰ ਟਾਸਕ ਫੋਰਸ ਦਾ, ਜਿਹਦਾ ਕੰਮ ਸੀ ਉਹਨੂੰ ਵਾਪਸ ਜੇਲ੍ਹ 'ਚ ਪਹੁੰਚਾਉਣਾ, ਉਹਨੂੰ ਤੋਂ ਵੀਹ ਪੱਚੀ ਕਿਲੋਮੀਟਰ ਖਰੜ ਲੈ ਕੇ ਜਾਂਦਾ ਸੀ ਆਈਏ, ਆਪਣਾ ਟੈਲੀਫੋਨ ਕੱਢ ਕੇ ਸਵਾ ਘੰਟੇ ਦੀ ਇੱਕ ਨੈਸ਼ਨਲ ਟੀਵੀ ਚੈਨਲ ਦਾ ਇੰਟਰਵਿਊ ਕਰਾਉਂਦਾ। ਮੈਨੂੰ ਦੱਸੋ, ਇੱਥੇ ਸਧਾਰਨ ਪੰਜਾਬੀਆਂ ਦਾ ਕੀ ਬਣਨਾ? ਇਹ ਪੰਜਾਬ ਪੁਲਿਸ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ। ਰਾਜ ਆ ਲੈਣ ਦਿਓ ਕਾਂਗਰਸ ਦਾ, ਸਾਨੂੰ ਪਤਾ ਇਹਨਾਂ ਨੂੰ ਨਕੇਲ ਕਿਸ ਤਰ੍ਹਾਂ ਪਾਣੀ। ਇਸ ਪੁਲਿਸ ਨੂੰ ਨਕੇਲ ਕਾਂਗਰਸ ਦੀ ਲੀਡਰਸ਼ਿਪ ਤੋਂ ਬਿਨਾਂ ਨਾ ਪਹਿਲੇ ਪਈ, ਨਾ ਹੁਣ ਪਈ। ਆ ਲੈਣ ਦਿਓ, ਇੱਕ ਮਹੀਨੇ ਤੋਂ ਬਾਅਦ ਤੁਹਾਨੂੰ ਫਿਰੌਤੀ ਦਾ ਟੈਲੀਫੋਨ ਨਹੀਂ ਕਿਸੇ ਨੂੰ ਆਇਆ ਕਰੇਗਾ। ਇਸ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ। ਤੁਹਾਡੀ ਜ਼ਿੰਦਗੀ ਮਹਿਫੂਜ਼ ਕਰਨੀ, ਤੁਹਾਡੀ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਕਰਨੀ, ਸਾਡੇ ਦੁਕਾਨਦਾਰਾਂ ਦੀ ਕਾਰੋਬਾਰ ਮਹਿਫੂਜ਼ ਕਰਨਾ, ਸਾਡੇ ਗਰੀਬ ਵਰਗ ਦਾ, ਭਾਵੇਂ ਦਲਿਤ ਭਾਈਚਾਰਾ, ਸਾਡੀਆਂ ਪਛੜੀਆਂ ਸ਼੍ਰੇਣੀਆਂ ਨੇ, ਸਾਡਾ ਕਿਸਾਨ ਹੈ, ਉਹਨਾਂ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨਾ, ਕਾਰੋਬਾਰ ਨੂੰ ਪ੍ਰੋਟੈਕਟ ਕਰਨਾ। ਤੇ ਆਂਦੇ ਟਾਈਮ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ ਤੇ ਆਪਣਾ ਵਾਹਗੇ ਦਾ ਬਾਰਡਰ ਵਪਾਰ ਵਾਸਤੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਪਹਿਲੇ ਜਿਹੜਾ ਸਿਲਕ ਰੂਟ ਸੀ, ਦਰੇ ਖਾਇਬਰ ਤੋਂ ਜਿਹੜਾ ਤੁਰਦਾ ਹੋਇਆ ਪਸ਼ਾਵਰ, ਰਾਵਲਪਿੰਡੀ, ਲਾਹੌਰ, ਅੰਮ੍ਰਿਤਸਰ ਤੇ ਇੱਥੋਂ ਦਿੱਲੀ ਤੱਕ ਜਾਂਦਾ ਸੀ, ਇਹ ਵੀ ਖੁਲਾਵਾਂ। ਸਾਡੇ ਨੌਜਵਾਨ ਬੱਚਿਆਂ ਨੂੰ ਕਾਰੋਬਾਰ, ਮੇਰੇ ਵੀਰੋ, ਪੰਜਾਬ ਦੀ ਤਰੱਕੀ ਤੇ ਵਿਸ਼ੇਸ਼ ਤੌਰ ਸਾਡੀ ਬਾਰਡਰ ਬੈਲਟ ਦੀ ਤਰੱਕੀ ਤਾਂ ਹੋਏਗੀ ਜੇ ਕਾਰੋਬਾਰ ਖੁੱਲੇਗਾ। ਸਾਰੀਆਂ ਟ੍ਰੇਡਿੰਗ ਹਾਊਸਸ ਹਿੰਦੁਸਤਾਨ ਦੀਆਂ ਵੱਡੀਆਂ ਕੰਪਨੀਆਂ ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਆਉਣ, ਸਾਰੀ ਇੰਡਸਟਰੀ ਇੱਥੇ ਆਏਗੀ, ਨੌਜਵਾਨਾਂ ਨੂੰ ਕੰਮ ਮਿਲੇਗਾ ਬਾਹਰ ਵੀ।
ਆਹ ਤਾਂ ਦਸ ਰੁਪਏ ਦੇਣ ਵਾਲੇ ਨਹੀਂ, ਆਹ ਤਾਂ ਇੰਨੇ ਮਾੜੇ ਆ ਝਾੜੂ ਵਾਲੇ। ਤੁਸੀਂ ਦੇਖ ਲਓ, ਕਿਸਾਨਾਂ ਦੀ ਟਰਾਲੀਆਂ ਹੀ ਚੋਰੀ ਕਰਕੇ ਲੈ ਗਏ, ਸਿਲੰਡਰ ਚੋਰੀ ਕਰਕੇ ਲੈ ਗਏ, ਭਾਂਡੇ ਚੱਕ ਕੇ ਲੈ ਗਏ। ਮੈਂ ਬੀਬੀਆਂ ਨੂੰ ਕਹਿੰਦਾ, ਜੇ ਕੱਪੜੇ ਧੋਂਦੀਆਂ ਹੁੰਦੀਆਂ ਬਾਹਰ ਨਾ ਟੰਗਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ, ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ, ਆਪਣੀ ਪੰਜਾਬ ਦੀ ਖੇਤਰੀ ਪਾਰਟੀ ਨੂੰ ਲਿਆਓ। ਦੇਖੋ, ਆਹ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰਿਆਂ ਨਾਲ ਪਿਆਰ ਕਰਦੀ ਹੈ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਦਰਬਾਰ ਸਾਹਿਬ ਦਾ ਕਿੰਨੀ ਖੂਬਸੂਰਤੀ ਨਾਲ ਸਜਾਇਆ, ਕਰੋੜਾਂ ਰੁਪਏ ਲਾ ਕੇ। ਨਾਲ ਦੇ ਨਾਲ ਦੁਰਗਿਆਣਾ ਮੰਦਿਰ ਨੂੰ ਵੀ ਸਜਾਇਆ, ਨਾਲ ਦੇ ਨਾਲ ਭਗਵਾਨ ਵਾਲਮੀਕੀ ਦਾ ਪਵਿੱਤਰ ਸਥਾਨ ਕਰਾਲਗੜ੍ਹ ਵੀ ਤਿੰਨ ਸੌ ਕਰੋੜ ਰੁਪਏ ਲਾ ਕੇ ਸਜਾਇਆ। ਉਵੇਂ ਹੀ ਰਵਿਦਾਸ ਜੀ ਮਹਾਰਾਜ ਦਾ ਸਥਾਨ, ਉੱਥੇ ਵੀ ਪੈਸੇ ਲਾਏ। ਦੇਖੋ, ਸ਼੍ਰੋਮਣੀ ਅਕਾਲੀ ਦਲ ਗੁਰੂ ਸਾਹਿਬ ਦੀ ਦੱਸਿਓ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਗੁਰੂ ਸਾਹਿਬ ਨੇ ਕਿਹਾ, ਸਭ ਦੇ ਭਲੇ ਦੇ ਸੋਚੋ, ਸਾਰਿਆਂ ਦੇ ਭਲੇ ਦੇ ਸੋਚੋ, ਸਾਰੇ ਧਰਮਾਂ ਦਾ ਸਤਿਕਾਰ ਕਰੋ, ਸਾਰੇ ਧਰਮਾਂ ਨੂੰ ਇਕੱਠੇ ਪਿਆਰ ਨਾਲ ਰੱਖੋ। ਆਹ ਸੋਚ ਅਕਾਲੀ ਦਲ ਦੀ ਹੈ ਤੇ ਆਹੀ ਸੋਚ ਕਰਕੇ ਜਦੋਂ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ, ਉਹ ਅਮਨ ਸ਼ਾਂਤੀ ਭਾਈਚਾਰੇ ਸਾਂਝ ਹੁੰਦੀ ਹੈ ਪੰਜਾਬ ਵਿੱਚ ਤੇ ਤਰੱਕੀ ਹੁੰਦੀ ਹੈ ਪੰਜਾਬ ਵਿੱਚ। ਕੱਲੀ ਆਹ ਗੱਲ ਨਹੀਂ, ਜੋ ਕੁਝ ਵੀ ਬਣਿਆ ਪੰਜਾਬ 'ਚ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ। ਅੱਜ ਜਿੰਨੀਆਂ ਬਿਜਲੀ ਦੇ ਥਰਮਲ ਪਲਾਂਟ ਜਾਂ ਬਿਜਲੀ ਆਉਂਦੀ ਨਾ, ਥਰਮਲ ਪਲਾਂਟਾਂ ਤੋਂ ਆਉਂਦੀ ਹੈ, ਸਾਰੇ ਅਕਾਲੀ ਦਲ ਨੇ ਬਣਾਏ ਹੈ। ਜਿੰਨੀਆਂ ਵੀ ਸੜਕਾਂ ਤੁਸੀਂ ਦੇਖ ਲਓ, ਅੰਮ੍ਰਿਤਸਰ ਥੋੜੇ ਤਰਨਤਾਰਨ ਸਾਹਿਬ ਤੋਂ ਬਠਿੰਡੇ ਜਾਣਾ, ਪਠਾਨਕੋਟ ਜਾਣਾ, ਅੰਮ੍ਰਿਤਸਰ, ਸਾਰੀਆਂ ਸੜਕਾਂ ਅਕਾਲੀ ਦਲ ਨੇ ਬਣਾਈਆਂ। ਸਾਰੇ ਏਅਰਪੋਰਟ ਅਕਾਲੀ ਦਲ ਨੇ ਬਣਾਏ, ਸਾਰੇ ਕਾਲਜ ਯੂਨੀਵਰਸਿਟੀਆਂ ਅਕਾਲੀ ਦਲ ਨੇ ਬਣਾਈਆਂ। ਇੱਕ ਵੀ ਨਿਸ਼ਾਨੀ, ਮੈਂ ਕਹਿੰਦਾ ਇੱਕ ਵੀ ਨਿਸ਼ਾਨੀ ਤੁਹਾਨੂੰ ਕਾਂਗਰਸ ਸਰਕਾਰ ਦੀ ਨਹੀਂ ਮਿਲੂਗੀ। ਨਿਸ਼ਾਨੀ ਕੀ? ਜਿਹੜਾ ਕੰਮ ਅਸੀਂ ਦਿੰਦੇ ਸੀ, ਸੇਵਾ ਕਰਦੇ, ਸਾਰਾ ਕੁਝ ਹੀ ਬੰਦ ਹੋ ਗਿਆ। ਹੁਣ ਤਾਂ ਆਟਾ ਦਾਲ ਵੀ ਬੰਦ ਕਰਤਾ ਇਹਨਾਂ ਨੇ, ਨੀਲੇ ਕਾਰਡ ਕੱਟ ਕੇ ਹੁਣ ਆਟਾ ਦਾਲ ਮਿਲਦਾ ਹੀ ਨਹੀਂ। ਆਹ ਜੇ ਥੋੜੀ ਜਿਹੀ ਕਣਕ ਦਿੰਦੇ ਆ, ਪੰਜਾਬ ਸਰਕਾਰ ਦੀ ਨਹੀਂ ਹੈ, ਆਹ ਸੈਂਟਰ ਦੀ ਸਕੀਮ ਹੈ, ਅਗਲੇ ਛੇ ਮਹੀਨੇ ਤੱਕ ਹੀ, ਉਹਦੇ ਬਾਅਦ ਨਹੀਂ। ਸ਼ਗਨ ਵੀ ਬੰਦ ਹੋਏ ਹੋਏ ਹੈ। ਪੈਨਸ਼ਨਾਂ ਕਹਿੰਦੇ ਸੀ ਪੱਚੀ ਸੌ ਤੋਂ ਕਮ ਕਮ ਮਸਾਂ ਪਹਿਲੇ ਦਿੰਦੇ ਆ। ਮੁਲਾਜ਼ਮਾਂ ਨੂੰ ਨਾ ਡੀਏ ਦਿੱਤਾ, ਨਾ ਕੁਛ ਦਿੱਤਾ। ਜੇ ਤੁਸੀਂ ਵਾਪਸ ਚਿਹਰੇ ਤੇ ਖੁਸ਼ੀਆਂ ਲਿਆਉਣੀਆਂ, ਆਓ ਇਕੱਠੇ ਹੋ ਜਾਈਏ। ਜੇ ਵਾਪਸ, ਮੈਂ ਤੁਹਾਨੂੰ ਇੰਨਾ ਵਾਅਦਾ ਕਰਦਾ, ਜਿਸ ਦਿਨ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਂਦੀ, ਉਸੇ ਦਿਨ ਤੋਂ ਤੁਹਾਨੂੰ ਇਸ ਆਟਾ ਦਾਲ ਕਣਕ ਨਾਲ ਨਾਲ ਮਿਲਣੀ ਸ਼ੁਰੂ ਹੋ ਜਾਊਗੀ, ਨਾਲ ਨਾਲ ਸ਼ਗਨ ਮਿਲਣੇ ਸ਼ੁਰੂ ਹੋ ਜਾਣਗੇ, ਨਾਲ ਨਾਲ ਤੁਹਾਡੀਆਂ ਪੈਨਸ਼ਨਾਂ ਪੱਚੀ ਸੌ ਤੋਂ ਵਧਾ ਦਾਂਗੇ ਤੇ ਨਾਲ ਦੇ ਨਾਲ ਤੁਹਾਨੂੰ ਮੈਡੀਕਲ ਕਾਰਡ, ਸਾਰੀਆਂ ਚੀਜ਼ਾਂ ਨਾਲ ਦੇ ਨਾਲ ਸ਼ੁਰੂ ਹੋ ਜਾਣਗੀਆਂ। ਨਾਲੇ ਮੈਂ ਹੋਰ ਕਹਿਣਾ ਚਾਹੁੰਦਾ, ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਵਾਅਦਾ ਕਰਦਾ, ਸਰਕਾਰ ਬਣਾ ਦਿਓ ਮੇਰੀ ਸਰਕਾਰ ਵਿੱਚ ਪੂਰੇ ਪੰਜਾਬ ਵਿੱਚ ਹਰ ਗਰੀਬ ਕੋਲ ਇੱਕ ਮਕਾਨ ਜ਼ਰੂਰ ਹੋਊਗਾ, ਕੋਈ ਕਿਰਾਏ ਤੇ ਨਹੀਂ ਰਹੂਗਾ, ਆਹ ਗਰੰਟੀ ਦਿੰਦਾ। ਐਨ ਤੁਸੀਂ ਜਾਣਦੇ ਹੋ, ਅੱਜ ਤੱਕ ਅਸੀਂ ਜੋ ਕਿਹਾ ਕਰਕੇ ਦਿਖਾਇਆ। ਅਸੀਂ ਕਿਤੇ ਵੀ ਆਪਣੇ ਪਰਿਵਾਰ ਨਾਲ ਝੂਠ ਨਹੀਂ ਬੋਲਾਂਗੇ, ਕਿਉਂਕਿ ਅਸੀਂ ਜਿਉਣਾ ਮਰਨਾ ਤੁਹਾਡੇ ਇਸ ਕਰਕੇ
ਹਲੇ ਹਲੇ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਦੇਖੋ ਬੀਬੀ ਜੀ ਉਮੀਦਵਾਰ ਖੜੇ ਹੋਏ ਆ। ਇਹਨਾਂ ਦੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਗੁਰੂ ਘਰ ਤੇ ਹਮਲਾ ਹੋਇਆ, ਇਹਨਾਂ ਦੇ ਘਰ ਵਾਲੇ ਫੌਜ ਸੀ। ਇੰਨਾ ਦੁੱਖ ਲੱਗਿਆ ਕਿ ਸਾਡੇ ਗੁਰੂ ਘਰ ਤੇ ਹਮਲਾ ਹੋ ਗਿਆ ਆ, ਕਾਂਗਰਸ ਨੇ ਕੀਤਾ। ਉਹਨਾਂ ਨੇ ਜੋ ਹਥਿਆਰ ਸੀ ਚੱਕ ਕੇ ਰੱਖਿਆ ਕਰਨ ਵਾਸਤੇ ਚੱਲ ਪਏ, ਇਹਨਾਂ ਨੂੰ ਘੇਰੇ ਪਏ, ਕਈ ਸਿੰਘ ਸ਼ਹੀਦ ਹੋਏ, ਕਈਆਂ ਨੂੰ ਫੜ ਕੇ, ਸਾਰਿਆਂ ਨੂੰ ਫੜ ਕੇ ਅੰਦਰ ਕੀਤਾ। ਅੱਠ ਅੱਠ ਸਾਲ ਲਾ ਕੇ ਆਏ ਆ ਆਪਣੇ ਧਰਮ ਵਾਸਤੇ। ਤੇ ਕਾਂਗਰਸੀ ਉਹ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਗੁਰੂ ਘਰਾਂ ਤੇ ਹਮਲਾ ਕੀਤਾ। ਫਰਕ ਪਛਾਣੀਏ। ਆ ਜਿੰਨੀਆਂ ਦਿੱਲੀ ਵਾਲੀਆਂ ਪਾਰਟੀਆਂ, ਬਚ ਜੀਏ। ਮੈਂ।